ਅੱਜ ਬਾਹਰ ਦੇ ਕਾਰਾਂ ਨੰਦਰ ਤੋਂ ਬਾਈਪਾਸ ਜਾਣਾ ਕਾਰੀਬਾਗਾ ਵਾਟਰ ਟਿਟ ਸਰਦਾਰ ਰਿਸ਼ਵ ਸਿੰਘ ਜੀ ਜੋ ਸਲਾਨਾ ਜਿਹੜਾ ਠੰਡ ਮਿਠੇ ਜਲਦੀ ਸੁਖੀ ਨੇ ਲੰਗ ਲਾ ਰਹੇ ਆ ਬਹੁਤ ਜੀ ਦੇ ਲੈ ਤੁਸੀਂ ਅਸੀਂ ਦਿਖਾ ਰਹੇ ਆ ਕਿ ਜੋ ਸਿੱਧੀ ਢੜੇ ਧੰਨ ਧੰਨ ਗੁਰੂ ਅਰਜਨ ਪਾਸ਼ਾ ਪਏ ਪਾਸ਼ਾ ਦੇ ਜਿਹੜੇ ਡਲ ਰਿਹਾ ਉਹਨਾਂ ਦੇ ਸੋਪਰ ਕੀ ਜਾ ਰਿਹਾ ਹੈ ਸਲਾਨਾ ਲੰਗਰ ਪਾਣੀ ਦੇ ਠੰਡੇ ਮਠੇ ਜਲਦੀ ਸਭੀ ਲੈ ਰਹੇ ਆਂ। ਉਹ ਅੰਦਰ ਚੱਲਦੇ ਜਿੱਥੇ ਸਾਡੇ ਸਤਿਕਾਰਯੋਗ ਬੇਟੀਆਂ ਔਰ ਭੈਣ ਜੀ ਸੇਵਾ ਜਿਹੜੀ ਬੜੇ ਪਿਆਰ ਦੇ ਨਾਲ ਨਿਭਾਰੇ ਨੇ। ਔਰ ਦੋ ਸੰਤਾਂ ਦਾਤਵਾਂ ਸ਼ਿਕਾਇਆ ਜਾ ਰਿਹਾ ਔਰ ਸੇਵਾਦਾਰੀਆਂ ਕਹਿੰਦੇ ਭੈਣ ਜੀ ਤੇ ਨਾਲ ਸਾਡੇ ਬੇਟੀਆਂ ਬੜੇ ਸਤਿਕਾਰ ਦੇ ਨਾਲ ਕਰ ਰਹੇ ਨੇ ਤੇ ਸੇਵਾ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਦੋਗਦਨ ਸਾਡੀਆਂ ਮਾਂ ਜੋ ਭੈਣਾਂ ਤੋਂ ਪਾਇਆ ਜਾਂਦਾ ਹੈ। ਔਰ ਘੁਰਮਖ ਪਰਵਾਹ ਨੂੰ ਜਿਹੜਾ ਠੰਡੇ ਮਠੀ ਜਾਲਦੀ ਸਬੀਲਾ ਲਾਈ ਜਾ ਰਹੇ ਔਰ ਅਸੀਂ ਗੱਲ ਕਰਦੇ ਹਾਂ ਟਗਰੀ ਫਟਿਆਲੇ ਜੀ ਜੀ ਸੁਜੀਤ ਵੀ ਆਸਮਾਨ ਇੰਗਲਿਸ਼ ਸੇ ਆਪਣਾ ਖਾਲਸਾ ਹਾਂਜੀ ਸ਼ੁਭਨਾਗੀ ਜੀ ਮੇਰੇ ਸਮਝੇ ਕਿਹੜਾ ਰੋਡ ਵਜਦਾ ਜੀ ਇਹ ਮਠਾ ਰੋਡ ਕਿ ਇਹ ਅੱਜ ਜਿਹੜਾ ਠੰਡੇ ਮਠੀ ਜਾਲਦੇ ਸਬੀਲਾ ਲਾ ਰਹੇ ਇਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਜੀ ਦੇ ਜੀ ਗੁਰੂ ਅਰਜਨ ਦੇਵ ਜੀ ਦਾ ਪਾਸਿਆ ਦਾ ਜੰਮ ਚਾ ਆਪਣਾ ਛਿੰਦੀ ਝੜਾ ਹੀ ਗਾ ਉਹਦੇ ਉਹਦੇ ਕਰਕੇ ਲਾ ਰਹੇ ਆ ਜੀ ਤੇ ਇੱਕ ਜਿਹੜੀ ਉਹ ਸ਼ਾਂਤੀ ਰਹੇ ਆ ਸਾਹਿਬ ਫਤਿਹ ਭਰਤੀ ਸਿੰਘ ਹਾਂ ਤੇ ਬਿਟਾ ਜੀ ਜਿਹੜੇ ਸਿਗਨ ਲਾਈਆਂ ਜਾਰੀਆਂ ਇਹਦੇ ਬਾਰੇ ਕੀ ਕਰਨਗੇ ਜੀ ਗੁਰੂਤਮ ਦੇ ਪਾਸਖਾ ਦੇ ਜਿਹੜੇ ਰਿਕਾਰਡ ਕੋਲ ਲੱਗੇ ਆ ਜਰਾਂ ਦੇ ਲੰਮਰ ਉਹ ਚੱਲ ਰਹੇ ਆ ਹਰ ਪਾਲ ਲਾਉਂਦੇ ਆ ਪਰਮਾਤਮਾ ਦੀ ਕਿਰਪਾ ਹੈ ਉਹ ਤਾਂ ਨੂੰ ਇਹ ਮੈਸੇਜ ਆ ਬੱਸ ਪਰਮਾਤਮਾ ਦਾ ਨਾਮ ਲੜਾ ਉਹ ਰਿਸ਼ਤਾਂ ਚ ਟਕਵਾ ਨਹੀਂ ਲੈਣਾ ਹੂੰ ਤੇ ਆਪਣਾ ਬਣਾਇਆ ਪੰਜਾਬ ਨੂੰ ਆਪਾਂ ਥੋੜਾ ਸਾਫਟ ਲੈ ਕੇ ਆਉਣਾ ਤੇ ਮਾਲੇ ਵਾਲਾ ਤਾਂ ਨਹੀਂ ਨਿਕਲ ਰਿਹਾ ਬੱਸ ਜੀ ਦਾ ਸਾਥ ਚਾਹ ਐਮਟੀ ਨੇ ਹਰ ਸਾਲ ਦੀ ਤਰ੍ਹਾਂ ਇਹ ਸਾਲ ਵੀ ਅਸੀਂ ਬਾਬਾ ਜੀ ਦੀ ਜਿਹੀ ਦਿਲੇ ਆਮਣਾ ਰਹੇ ਹੁਣਾਂ ਵੀ ਯਾਦ ਦੇ ਵਿੱਚ ਐਡੇ ਮਿੱਠੇ ਚੱਲਦੀਆਂ ਖੁਦਾਬਾਦ ਕਰਾ ਰਹੇ बि <laughs> त